ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਸ਼ੋਰੂਮ Matti Showroom Bareta 'ਚ ਜੀ। ਸਵਾਗਤ ਹੈ ਸਾਡੇ YouTube channel Matti Showroom Bareta 'ਚ ਜੀ। ਅੱਜ ਤੁਹਾਡੇ ਲਈ ਅਸੀਂ ਅਨਾਰਕਲੀ ਦੀ ਗੋਟਾ ਪੱਤੀ ਦੀ ਨਵੀਂ ਡਿਜ਼ਾਈਨਿੰਗ ਲੈ ਕੇ ਹਾਜ਼ਰ ਹੋਏ ਹਾਂ ਜੀ। ਡਿਜ਼ਾਈਨ ਬਹੁਤ ਸੋਹਣਾ ਹੈ ਜੀ, ਬਿਲਕੁਲ ਸਾਫ਼, ਨੀਟ ਐਂਡ ਕਲੀਨ ਗੋਟਾ ਪੱਤੀ ਦਾ ਕੰਮ ਕੀਤਾ ਹੋਇਆ ਜੀ। ਦੇਖ ਸਕਦੇ ਹੋ ਤੁਸੀਂ ਜੀ, ਕੰਮ ਦੀ ਸਫਾਈ ਦੇਖ ਸਕਦੇ ਹੋ। ਰੇਟ ਇਸ ਦਾ ਬਹੁਤ ਘੱਟ ਆਣਾ ਜੀ, ਹੋਲਸੇਲ ਰੇਟ ਤੇ ਮਿਲੇਗਾ। ਰੇਟ ਸੁਣਨ ਲਈ ਵੀਡੀਓ ਲਾਸਟ ਤੱਕ ਜਰੂਰ ਦੇਖਿਓ। ਤਦ ਤੱਕ ਲਈ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰੋ। ਅਗਰ ਤੁਸੀਂ ਇਹ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਬੈਲ ਆਈਕਨ ਤੇ ਕਰ ਦਿਓ ਪ੍ਰੈਸ, ਤਾਂ ਜੋ ਆਉਣ ਵਾਲੇ ਸੂਟਾਂ ਦੀ ਨਵੀਂ ਤੋਂ ਨਵੀਂ ਡਿਜ਼ਾਈਨਿੰਗ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਦੇਖ ਸਕਦੇ ਹੋ ਨੈਕਲਾਈਨ ਕਿੰਨੀ ਸੋਹਣੀ ਬਣੀ ਹੈ, ਬਹੁਤ ਸੋਹਣੀ ਨੈਕਲਾਈਨ ਬਣੀ ਹੋਈ ਹੈ ਜੀ ਇਹਦੀ। ਤਿੰਨ ਸ਼ੇਡ ਨੇ ਜੀ, ਬਹੁਤ ਪਿਆਰੇ ਨੇ ਜੀ। ਬਾਟਮ ਵਰਕ ਹੈ, ਗੋਟਾ ਪੱਤੀ ਦਾ ਵਰਕ ਕੀਤਾ ਹੋਇਆ ਹੈ, ਪਿਓਰ ਸਿਲਕ ਦੀ ਬਾਟਮ ਹੈ ਜੀ, ਬਹੁਤ ਸੋਹਣੀ ਬਾਟਮ ਹੈ ਜੀ। ਦੁਪੱਟਾ ਦਿਖਾਓ ਜੀ ਇਹਦਾ। ਵੈਰੀ ਬਿਊਟੀਫੁਲ, ਬਹੁਤ ਸੋਹਣਾ ਦੁਪੱਟਾ ਤਿਆਰ ਹੋਇਆ ਜੀ।
ਅਨਾਰਕਲੀ ਸੂਟ ਦਾ ਰੇਟ ਵੀ ਬਹੁਤ ਘੱਟ ਰਹੇਗਾ ਜੀ ਇਸ ਵਿੱਚ।
ਇਹ ਸਪੈਸ਼ਲ ਡਿਸਕਾਊਂਟਡ ਪ੍ਰਾਈਸ ਤੇ ਆਇਆ ਜੀ ਅਨਾਰਕਲੀ ਸੂਟ। ਰੇਟ ਬਹੁਤ ਘੱਟ ਹੈ। ਰੇਟ ਸੁਣਨ ਲਈ ਵੀਡੀਓ ਲਾਸਟ ਤੱਕ ਜਰੂਰ ਦੇਖਿਓ ਜੀ। ਤਿੰਨ ਤਿੰਨ ਕਲਰ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ, ਇਹ ਬਹੁਤ ਸੋਹਣੇ ਤਿੰਨੋਂ ਕਲਰ ਜੀ।
ਅਨਾਰਕਲੀ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਹੈ, ਗੋਟਾ ਪੱਤੀ ਵਾਲਾ ਡਿਜ਼ਾਈਨ ਜੀ।
ਕੰਮ ਦੀ ਸਫਾਈ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ ਜੀ। ਨੈਕਲਾਈਨ ਬਹੁਤ ਸੋਹਣੀ ਬਣੀ ਹੈ ਜੀ ਇਹਦੀ, ਦੇਖ ਸਕਦੇ ਹੋ ਤੁਸੀਂ ਜੀ। ਚੱਕ ਕੇ ਦਿਖਾਓ ਜੀ ਹੈਂਗਰ ਤੇ ਦੁਪੱਟਾ ਲਾ ਕੇ ਨਾਲ ਜੀ। ਬਹੁਤ ਸੋਹਣਾ ਦੁਪੱਟਾ ਬਣਿਆ ਜੀ, ਪੂਰਾ ਡਿਜ਼ਾਈਨਰ ਸੂਟ ਹੈ ਜੀ ਅਨਾਰਕਲੀ ਦਾ।
ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਬਹੁਤ ਸੋਹਣਾ design.
ਦੇਖੋ ਜੀ। A class design. Suit the rate ਹੈ ਸਿਰਫ ਤੇ ਸਿਰਫ 2490 ਰੁਪਏ।
ਸਿਰਫ 2490 ਜੀ, ਅਨਾਰਕਲੀ ਡਿਜ਼ਾਈਨ ਸਿਰਫ 2490।
ਓਰੀਜਨਲ ਹੈਂਡ ਵਰਕ ਦਾ ਪੀਸ, ਔਰਗੈਂਜ਼ਾ ਦੀ ਅਨਾਰਕਲੀ, ਰੇਟ ਸਿਰਫ 2490 ਰੁਪਏ। ਕੱਪੜਾ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ, ਜਾਂ ਤੁਸੀਂ ਇਹ ਸੂਟ ਆਨਲਾਈਨ ਵੀ ਬੁੱਕ ਕਰ ਸਕਦੇ ਹੋ। ਆਰਡਰ ਬੁੱਕ ਕਰਨ ਲਈ ਸੂਟ ਦਾ ਸਕਰੀਨਸ਼ਾਟ ਲਓ ਤੇ ਸਕਰੀਨ ਤੇ ਦਿੱਤੇ ਨੰਬਰ ਤੇ ਇਸ ਦਾ ਸਕਰੀਨਸ਼ਾਟ ਸੈਂਡ ਕਰੋ। ਡਿਜ਼ਾਈਨ ਬਹੁਤ ਪਿਆਰਾ ਹੈ, ਪੀਸ ਲਿਮਟਿਡ ਨੇ ਜੀ, ਜਲਦੀ ਕਰੋ, ਸਮੇਂ ਦਾ ਲਾਭ ਉਠਾਓ, ਆਪਣਾ ਆਰਡਰ ਬੁੱਕ ਕਰੋ ਜੀ। ਜਾਂ ਤੁਸੀਂ ਇਹ ਸੂਟ ਲੈਣ ਲਈ ਪਹੁੰਚੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ ਨਵੇਂ ਸੂਟਾਂ ਨਾਲ, ਨਵੀਂ ਵੀਡੀਓ ਨਾਲ ਜੀ। ਧੰਨਵਾਦ ਜੀ।